ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮਰਾਲਾ ਵਿਖੇ ਇੱਕ ਬਹੁਤ ਵੱਡੀ ਜਿੱਤ ਰੈਲੀ ਕੀਤੀ ਜਾ ਰਹੀ ਹੈ। ਇਹ ਜਿੱਤ ਰੈਲੀ ਜਿਹੜੀ ਹੈ, ਪੰਜਾਬ ਸਰਕਾਰ ਵੱਲੋਂ ਧੱਕੇ ਨਾਲ ਲਿਆਂਦੀ ਜਾ ਰਹੀ ਤੇ ਲੋਕਾਂ ਦੀਆਂ ਜ਼ਮੀਨਾਂ ਖੋਹਣ ਦੀ ਨਿਗਾਹ ਨਾਲ ਲਿਆਂਦੀ ਪਾਲਿਸੀ ਲੈਂਡ ਪੂਲਿੰਗ ਨੀਤੀ ਦੇ ਰੱਦ ਹੋਣ ਉਪਰੰਤ ਜਿੱਤ ਰੈਲੀ ਵਜੋਂ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਜਿੱਤ ਦਾ ਸਿਹਰਾ ਭਾਰਤੀ ਜਨਤਾ ਪਾਰਟੀ ਬੰਨ੍ਹਦੀ ਰਹਿੰਦੀ ਹੈ। ਪਹਿਲੇ ਦਿਨ ਇਹ ਬਿਆਨ ਦਿੱਤਾ, ਫਿਰ ਰਾਜਪੁਰੇ ਇੱਕ ਰੈਲੀ ਕੀਤੀ, ਪਰ ਉਹਨਾਂ ਨੂੰ ਖੜ੍ਹਾ ਕੇ ਜਰਾ ਪੁੱਛਣਾ ਚਾਹੀਦਾ ਹਰੇਕ ਨੂੰ, ਛੋਟੇ ਤੋਂ ਲੈ ਕੇ ਵੱਡੇ ਆਗੂ ਨੂੰ, ਵੀ ਜਿਹੜੀ ਹਰਿਆਣੇ ਦੇ ਵਿੱਚ ਨੀਤੀ ਹੈ ਉਹਦੇ ਵਿਰੁੱਧ ਕਿੱਦਣ ਤੁਸੀਂ ਮੁਜ਼ਾਹਰਾ ਕਰਨ ਜਾਓਗੇ? ਇਹ ਵੀ ਦੱਸ ਦਿਓ ਜਰਾ ਕਿ ਜਾਂ ਤੁਸੀਂ ਹਰਿਆਣੇ ਦੇ ਕਿਸਾਨਾਂ ਨੂੰ ਕਿਸਾਨ ਹੀ ਨਹੀਂ ਮੰਨਦੇ, ਜਾਂ ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ ਤੁਸੀਂ ਕਿਸਾਨ ਨਹੀਂ ਮੰਨਦੇ, ਉੱਥੇ ਕਿਉਂ ਤੁਹਾਡੀ ਇਹ ਦੋਗਲਾ ਕਿਰਦਾਰ ਹੈ? ਤੁਹਾਡੀਆਂ ਆਪਣੀਆਂ ਸਰਕਾਰਾਂ ਨੇ, ਉਹਨਾਂ ਨੂੰ ਕਹੋ ਵੀ ਇਹ ਕਾਹਤੋਂ ਲੈ ਕੇ ਆ ਰਹੇ ਹੋ? ਇੱਥੇ ਤੁਸੀਂ ਜਿੱਤਾਂ ਕਰਦੇ ਹੋ ਤੇ ਦੂਜੇ ਪਾਸੇ ਉਹ ਕਰਦੇ ਹੋ। ਹਾਂ, ਐੱਸਕੇਐੱਮ ਕਿਉਂਕਿ ਲੜਦਾ ਰਿਹਾ, ਉਹ ਮੁੱਢ ਤੋਂ ਲੜਿਆਗਾ, ਉਹ ਚਾਹੇ ਹਰਿਆਣੇ 'ਚ ਹੋਵੇ, ਚਾਹੇ ਇੱਥੇ ਹੋਵੇ, ਚਾਹੇ ਮੱਧ ਪ੍ਰਦੇਸ਼ 'ਚ ਹੋਵੇ, ਉਹ ਸਦਾ ਹੀ ਲੜਦਾ। ਇਸ ਕਰਕੇ ਉਹਨਾਂ ਦਾ ਅਜਿਹੀ ਜਿੱਤ ਨੂੰ ਮਨਾਉਣਾ ਵਾਜਬ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ। ਆਮ ਆਦਮੀ ਪਾਰਟੀ ਹਰਿਆਣੇ ਦੇ ਵਿੱਚ ਲਿਆਂਦੀ ਜਾ ਰਹੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦਾ ਵਿਰੋਧ ਕਰਦੀ ਹੈ ਤੇ ਇੱਥੇ ਲੈ ਕੇ ਆਈ ਹੈ, ਤੇ ਇਹ ਦੋਗਲਾ ਕਿਰਦਾਰ ਕਿਉਂ ਹੈ? ਪਹਿਲਾਂ ਤਾਂ ਇਹ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ। ਦੂਜਾ, ਇਹ ਦੋਨੇ ਪਾਰਟੀਆਂ ਜਿਹੜੀਆਂ ਨੇ ਨਾ, ਕਿਸੇ ਨਾ ਕਿਸੇ ਰੂਪ 'ਚ ਆਪਸ ਦੇ ਵਿੱਚ ਰਲੀਆਂ ਮਿਲੀਆਂ ਨੇ। ਤੁਹਾਨੂੰ ਇਹ ਦੱਸ ਦਈਏ ਵੀ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਮੋਰਚਾ ਲੱਗੇ ਹੋਏ ਸੀਗੇ, ਬਹੁਤ ਲੰਬਾ ਸਮਾਂ ਚੱਲੇ ਰਹੇ, ਉਹਦੇ ਕਰਕੇ ਪੰਜਾਬ ਦੇ ਆਮ ਲੋਕਾਂ ਨੂੰ ਵੀ ਤੇ ਵਪਾਰੀਆਂ ਨੂੰ ਵੀ ਆਉਣਾ ਜਾਣਾ ਦਿੱਲੀ ਤੋਂ ਬਹੁਤ ਮੁਸ਼ਕਲ ਰਿਹਾ। ਉਹਦਾ ਜਿਹੜਾ ਮੂਲ ਕਾਰਨ ਸੀ, ਉਹ ਇਹ ਸੀ ਕਿ ਹਰਿਆਣੇ ਨੇ ਉਹ ਸੜਕਾਂ ਬੰਦ ਕੀਤੀਆਂ ਹੋਈਆਂ ਸੀ ਤੇ ਉਹਨਾਂ ਦੀ ਜਿਹੜੀ ਕਿਸਾਨਾਂ ਨਾਲ ਗੱਲਬਾਤ ਹੋਈ, ਉਹਦੇ 'ਚ ਕੇਂਦਰੀ ਆਗੂ, ਉਹਨਾਂ ਦੇ ਮੰਤਰੀ ਆਏ ਹੋਏ ਸੀ, ਪੰਜਾਬ ਦੇ ਮੰਤਰੀ ਵੀ ਮੀਟਿੰਗਾਂ 'ਚ ਬੈਠੇ ਸੀ। ਜਦੋਂ ਮੀਟਿੰਗ ਤੋਂ ਵਾਪਸ ਗਏ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਮੋਰਚੇ ਉਖਾੜਤੇ ਸੀਗੇ। ਇਹਦਾ ਮਤਲਬ ਹੈ ਬੀਜੇਪੀ ਦੀ ਕੇਂਦਰ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੋਨਾਂ ਨੇ ਰਲ ਕੇ ਉਹ ਮੋਰਚੇ ਉਖਾੜੇ। ਪਹਿਲੀ ਗੱਲ ਤਾਂ ਸਿਧਾਂਤਕ ਰੂਪ 'ਚ ਇਹ ਕਿਹਾ ਕਿ ਵੀ ਜਿਹੜੇ ਇਹ ਰਾਹ ਬੰਦ ਕੀਤੇ ਹੋਏ ਸੀ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਜਾਣੀ ਜਿਹੜੇ ਰਾਹ ਹਰਿਆਣਾ ਸਰਕਾਰ ਨੇ ਬੰਦ ਕੀਤੇ ਹੋਏ ਸੀ, ਉਹਨਾਂ ਨੂੰ ਕਿਸਾਨਾਂ ਦੇ ਖਾਤੇ 'ਚ ਪਾ ਕੇ ਇੱਕ ਤਾਂ ਇਹ ਕੰਮ ਕਰਨ ਦਾ ਕੋਸ਼ਿਸ਼ ਕੀਤੀ ਭਗਵੰਤ ਮਾਨ ਦੀ ਸਰਕਾਰ ਨੇ। ਦੂਜਾ, ਉਹਨਾਂ ਥਾਵਾਂ ਦੇ ਉੱਤੋਂ ਬਹੁਤ ਸਾਰੀਆਂ ਟਰਾਲੀਆਂ, ਹੋਰ ਸਾਜੋ ਸਮਾਨ, ਉਹਦੀ ਚੋਰੀ ਦੀਆਂ ਵੱਡੀਆਂ ਖਬਰਾਂ ਆਈਆਂ ਸੀ ਉਹਨਾਂ ਦਿਨਾਂ ਦੇ ਵਿੱਚ। ਉਦੋਂ ਕੁਝ ਲੋਕਾਂ ਨੇ ਜਾ ਕੇ ਘਨੌਰ, ਜਿਹੜਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦੇ ਕੁਝ ਥਾਵਾਂ ਤੋਂ ਕੁਝ ਟਰਾਲੀਆਂ ਤੇ ਹੋਰ ਬਰਾਮਦ ਵੀ ਕੀਤੀਆਂ ਸੀ। ਕੱਲ੍ਹ ਫੇਰ ਅਜਿਹੀ ਗੱਲ ਹੋ ਗਈ। ਨਾਭੇ ਜਿਹੜੀ ਮਿਊਨਿਸਪਲ ਜਿਹੜੀ ਨਗਰ ਕੌਂਸਲ ਹੈ, ਉਸ ਦੀ ਪ੍ਰਧਾਨ ਦੇ ਘਰ ਵਾਲੇ ਦੀ ਜਿਹੜੀ ਵਰਕਸ਼ਾਪ ਹੈ, ਉਹਦਾ ਨਾਂ ਪੱਪੂ ਹੈ। ਉਸ ਪੱਪੂ ਦੀ ਵਰਕਸ਼ਾਪ ਦੇ ਅੱਗੋਂ ਟਰਾਲੀਆਂ ਦੇ ਹਿੱਸੇ ਮਿਲ ਗਏ। ਉਹਨਾਂ ਨੇ ਧਰਨਾ ਲਾਇਆ ਹੋਇਆ ਸੀ 2-3 ਦਿਨਾਂ ਤੋਂ ਵੀ ਇੱਥੇ ਪਏ ਆ ਉਹ, ਤੇ ਪੁਲਿਸ ਨੇ ਰਾਤ ਨੂੰ 11:30 ਵਜੇ ਉਹ ਟਾਇਰ ਤੇ ਉਹਨਾਂ ਦੇ ਰਿਮ ਉਹ ਬਰਾਮਦ ਕੀਤੇ ਹੈ। ਟਰਾਲੀਆਂ ਉਹਨਾਂ ਨੇ ਖੁਰਦ-ਬੁਰਦ ਕਰਤੀਆਂ ਨੇ ਤੇ ਉਹ ਜਿਹੜੀਆਂ ਫੋਟੋਆਂ ਉਹਨਾਂ ਨੇ ਉਦੋਂ ਪਾਈਆਂ ਹੋਈਆਂ ਸੀ, ਕਿਸੇ ਟਾਈਮ ਕਿਸੇ ਕਾਰਨਾਂ ਕਰਕੇ ਖਿੱਚੀਆਂ ਹੋਈਆਂ ਸੀ ਵੀ ਟਰਾਲੀ ਸਾਡੀ ਜਾ ਰਹੀ ਹੈ, ਆਹ ਹੋ ਰਹੀ ਹੈ, ਉਹ ਟਾਇਰਾਂ ਦੇ ਨੰਬਰ ਤੇ ਰਿਮ ਉਹ ਬਿਲਕੁਲ ਉਹਨਾਂ ਨਾਲ ਐਨ ਮੈਚ ਕਰਦੇ ਹੈ। ਤੇ ਇਹਦਾ ਮਤਲਬ ਹੈ ਵੀ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਹੈ ਤੇ ਪੁਲਿਸ ਪੰਜਾਬ ਦੀ, ਇਹ ਡਕੈਤੀਆਂ ਵੀ ਕਰਨ ਲੱਗ ਗਈ। ਕਿਸਾਨਾਂ ਦੇ ਧਰਨੇ ਹਟਾ ਤੇ ਤੁਸੀਂ, ਪਹਿਲੀ ਗੱਲ ਤਾਂ ਉਹੀ ਗਲਤ, ਕੇਂਦਰ ਦੇ ਕਹਿਣ ਤੇ ਹਟਾਏ, ਕੇਂਦਰ ਦੇ ਨਾਲ ਮਿਲੀ ਭੁਗਤ ਨਾਲ ਹਟਾਏ, ਉਹ ਵੀ ਗਲਤ। ਤੇ ਦੂਜਾ ਤੁਸੀਂ ਹੁਣ ਉਹ ਚੋਰੀਆਂ ਤੇ ਆ ਗਏ, ਠੱਗ, ਤੁਸੀਂ ਠੱਗ ਹੋ ਗਏ ਬਿਲਕੁਲ ਹੀ। ਸੱਚੀ ਗੱਲ ਇਹ ਹੈ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਦੋਨੇ ਪਾਰਟੀਆਂ, ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਆਗੂ ਵੀ ਤੇ ਇੱਥੇ ਵਾਲੇ ਵੀ, ਇਹ ਖੇਖਣ ਕਰਦੇ ਆ ਤੇ ਆਮ ਆਦਮੀ ਪਾਰਟੀ ਵਾਲੇ ਵੀ ਖੇਖਣ ਕਰਦੇ ਆ। ਇਹਨਾਂ ਨੂੰ ਬਿਲਕੁਲ ਹੀ ਪਛਾਣਨਾ ਤੇ ਪਛਾੜਨਾ ਚਾਹੀਦਾ ਸਾਨੂੰ ਰਲ ਕੇ ਸਾਰੇ ਪੰਜਾਬੀਆਂ ਨੂੰ। ਅਗਲੀ ਗੱਲ ਤੁਹਾਡੇ ਨਾਲ ਇਹ ਸਾਂਝੀ ਕਰ ਦਈਏ ਵੀ ਅੱਜ ਜਿਹੜੀ ਐੱਸਕੇਐੱਮ ਦੀ ਰੈਲੀ ਹੈ, ਇਸ ਦੇ ਵਿੱਚ ਇਹਨਾਂ ਨੇ ਪਹਿਲਾਂ ਚਾਰ ਮੁੱਦੇ, ਪਹਿਲਾਂ ਇੱਕੋ ਹੀ ਮੁੱਦਾ ਲਿਆ ਹੋਇਆ ਸੀ, ਫਿਰ ਚਾਰ ਮੁੱਦਿਆਂ ਦੇ ਉੱਤੇ 18 ਜੁਲਾਈ ਨੂੰ ਉਹਨਾਂ ਨੇ ਸਰਬ ਪਾਰਟੀ ਮੀਟਿੰਗ ਸੱਦੀ ਸੀ। ਸਾਰੀਆਂ ਪਾਰਟੀਆਂ ਗਈਆਂ ਸੀ, ਇਕੱਲੀ ਆਮ ਆਦਮੀ ਪਾਰਟੀ ਨੂੰ ਛੱਡ ਕੇ। ਸਭ ਨੇ ਕਿਹਾ ਸੀ ਵੀ ਅਸੀਂ ਇਹਨਾਂ ਚਾਰੇ ਮੁੱਦਿਆਂ ਨਾਲ ਸਹਿਮਤ ਹਾਂ। ਇੱਕ ਮੁੱਦਾ ਤਾਂ ਇਹੀ ਸੀ ਲੈਂਡ ਪੂਲਿੰਗ ਵਾਲਾ, ਜਿਹੜਾ ਕਿ ਜਿੱਤ ਲਿਆ ਉਹਨਾਂ ਨੇ। ਦੂਜਾ ਮੁੱਦਾ ਸੀ ਪਾਣੀਆਂ ਦਾ, ਪੰਜਾਬ ਦਿਆਂ ਦਾ। ਉਹ ਪਾਣੀਆਂ ਦੇ ਵਿੱਚ ਦਰਿਆਈ ਪਾਣੀਆਂ ਦੀ ਵੰਡ ਵੀ ਹੈ, ਮੀਂਹ ਦੇ ਪਾਣੀ ਨੂੰ ਸਾਂਭਣ ਦਾ ਸਵਾਲ ਵੀ ਹੈ ਤੇ ਪਾਣੀ ਦੀ ਕੰਜ਼ਰਵੇਸ਼ਨ ਦਾ ਵੀ ਸਵਾਲ ਹੈ, ਫਸਲਾਂ ਦੇ ਗੇੜ ਦਾ ਵੀ ਸਵਾਲ ਹੈ ਤੇ ਪਾਣੀ ਦੇ ਪੋਲਿਊਸ਼ਨ ਦਾ ਵੀ ਸਵਾਲ ਹੈਗਾ। ਇਹ ਸਾਰੇ ਸਵਾਲ ਅਜੇ ਖੜ੍ਹੇ ਹੈ ਉਸੇ ਤਰ੍ਹਾਂ ਨਾਲ, ਉਹ ਅਜੇ ਲੜਾਈ ਵਾਲਾ ਮੁੱਦਾ ਪਿਆ ਹੈਗਾ। ਦੂਸਰਾ ਜਿਹੜਾ ਕੇਂਦਰ ਸਰਕਾਰ, ਅੱਡ ਅੱਡ ਜਿਹੜੀਆਂ ਸਰਕਾਰਾਂ ਨੇ, ਚਾਹੇ ਬਰਤਾਨੀਆ ਹੈ, ਇੰਗਲੈਂਡ ਹੈ, ਆਪਣੇ ਦੂਜਾ ਅਮਰੀਕਾ ਹੈ ਤੇ ਹੋਰ ਨੇ, ਉਹਨਾਂ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕਰ ਰਹੀ ਹੈ, ਜਿਹਦੇ ਨਾਲ ਖੇਤੀ ਸੈਕਟਰ, ਮੱਛੀ ਪਾਲਣ ਸੈਕਟਰ ਤੇ ਸਾਡਾ ਜਿਹੜਾ ਮੁਰਗੀ ਪਾਲਣ ਸੈਕਟਰ ਹੈ ਜਿਹੜਾ, ਉਹ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਿਹਾ ਹੈ ਤੇ ਇਸ ਤਰ੍ਹਾਂ ਪਸ਼ੂ ਪਾਲਣ ਵਾਲਾ ਵੀ। ਸੋ ਉਹ ਇਸ ਕਰਕੇ ਉਹ ਸਾਰਾ ਉਹਦੇ ਤੇ ਅਜੇ ਮੁੱਦਾ ਲੜਨ ਵਾਲਾ ਪਿਆ ਹੈਗਾ। ਅਗਲੀ ਇੱਕ ਹੋਰ ਗੱਲ ਜਿਹੜੀ ਉਹਦੇ ਵਿੱਚ ਉਹਨਾਂ ਨੇ ਕਰੀ ਹੈ, ਉਹ ਹੈ ਸਹਿਕਾਰਤਾ ਦੀ। ਸਹਿਕਾਰਤਾ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ ਪੰਜਾਬ ਦੇ ਵਿੱਚ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਚਾਹੇ ਉਹ ਪਿੰਡ ਲੈਵਲ ਦੀਆਂ ਸੁਸਾਇਟੀਆਂ ਨੇ, ਚਾਹੇ ਸਹਿਕਾਰੀ ਬੈਂਕਾਂ ਨੇ ਤੇ ਚਾਹੇ ਸਹਿਕਾਰੀ ਅਦਾਰੇ ਹੈ, ਮਿਲਕ ਫੈਡ ਹੈ, ਮਾਰਕ ਫੈਡ ਹੈ ਤੇ ਹੋਰ ਨੇ, ਇਹ ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਹੈ। ਉਸ ਮੀਟਿੰਗ ਦੇ ਵਿੱਚ ਬੀਜੇਪੀ ਵਾਲਿਆਂ ਨੇ ਕਿਹਾ ਸੀ ਕਿ ਕੇਂਦਰੀ ਮੰਤਰੀ ਜਿਹੜੇ ਹੈ ਅਮਿਤ ਸ਼ਾਹ ਜੀ, ਉਹ ਸਹਿਕਾਰਤਾ ਦੇ ਮੰਤਰੀ ਬਣਾਏ ਹੋਏ, ਅਸੀਂ ਉਹਨਾਂ ਰਾਹੀਂ ਤੁਹਾਡੇ ਮਸਲੇ ਹੱਲ ਕਰਾ ਦਿੰਦੇ ਹਾਂ। ਕਿਸਾਨਾਂ ਨੇ ਬਿਲਕੁਲ ਦੋ ਟੁੱਕ ਟਕੇ ਵਰਗਾ ਜਵਾਬ ਦੇ ਦਿੱਤਾ ਸੀਗਾ ਵੀ ਇਹ ਜਿਹੜਾ ਮੁੱਦਾ ਹੈ, ਇਹ ਸੂਬਿਆਂ ਦਾ ਅਧਿਕਾਰ ਦਾ ਮੁੱਦਾ ਹੈ, ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਵੈਸੇ ਹੀ ਗਲਤ ਹੈ। ਉਹ ਜਿਹੜਾ ਕੇਂਦਰ ਦਾ ਮੰਤਰੀ ਬਣਾਇਆ ਤੇ ਕੇਂਦਰੀ ਤੌਰ ਤੇ ਜਿਹੜਾ ਸਹਿਕਾਰਤਾ ਮੰਤਰਾਲਿਆ ਬਣਾਇਆ ਹੈ, ਇਹ ਆਪਣੇ ਆਪ 'ਚ ਹੀ ਸੂਬਿਆਂ ਦੇ ਅਧਿਕਾਰਾਂ ਤੇ ਹੱਲਾ ਹੈਗਾ। ਅਸੀਂ ਉਸ ਹੱਲੇ 'ਚ ਸ਼ਾਮਲ ਨਹੀਂ ਹੋਣਾ, ਅਸੀਂ ਤਾਂ ਉਸ ਹੱਲੇ ਦੇ ਵਿਰੁੱਧ ਲੜਾਂਗੇ, ਇਹ ਵੀ ਉਹਨਾਂ ਨੇ ਕਿਹਾ ਸੀਗਾ। ਸੋ ਹੁਣ ਦੇਖਦੇ ਹਾਂ ਇਹਨਾਂ ਮੁੱਦਿਆਂ ਦੇ ਉੱਤੇ ਆਉਣ ਵਾਲੇ ਸਮੇਂ 'ਚ ਕੀ ਕੁਝ ਬਣਦਾ ਹੈ ਤੇ ਇਹਦੇ 'ਚ ਇਹਨਾਂ ਦੀ ਪਛਾਣ ਵੀ ਹੁੰਦੀ ਹੈ, ਸਾਡੇ ਜਿਹੜੇ ਕਿਹੜੇ ਕਿਹੜੇ ਲੋਕ ਕੀ ਕੀ ਕਰਦੇ ਹੈਗੇ। ਅਗਲੀ ਗੱਲ ਇੱਕ ਦੋਸਤੋ ਪੰਜਾਬ ਨਾਲ ਹੀ ਸੰਬੰਧ ਤੁਹਾਡੇ ਨਾਲ ਕਰ ਲਈਏ ਵੀ ਨਾਭੇ ਦੇ ਵਿੱਚ, ਨਾਭੇ ਤਹਿਸੀਲ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਕਾਲਸਣਾ। ਕਾਲਸਣਾ ਪਿੰਡ ਦੇ ਲੋਕਾਂ ਨੇ ਬੜੀ ਹਿੰਮਤ ਕਰਕੇ ਉੱਥੋਂ ਦੇ ਸਰਪੰਚ ਸਾਹਿਬ ਗੁਰਧਿਆਨ ਸਿੰਘ ਜੀਆਂ ਦੀ ਅਗਵਾਈ ਦੇ ਵਿੱਚ ਪਾਣੀ ਦਾ ਬਹੁਤ ਅੱਛਾ ਪ੍ਰਬੰਧ ਕੀਤਾ ਹੈ, ਹੋਰ ਬਹੁਤ ਸਾਰੀਆਂ ਚੰਗੀਆਂ ਗੱਲਾਂ ਕੀਤੀਆਂ ਨੇ, ਵਧੀਆ ਗੱਲ ਹੈ। ਕੇਂਦਰੀ ਜਲ ਸਰੋਤ ਮੰਤਰਾਲੇ ਨੇ ਉਹਨਾਂ ਨੂੰ ਸਨਮਾਨ ਦੇਣ ਲਈ 14 ਤੋਂ 17 ਤਰੀਕ ਦਾ ਸੱਦਾ ਪੱਤਰ ਭੇਜਿਆ ਸੀ ਵੀ ਤੁਸੀਂ ਦਿੱਲੀ ਆਓ, ਤੁਹਾਡਾ ਸਨਮਾਨ ਕਰਨਾ ਹੈ। 14 ਤਰੀਕ ਨੂੰ ਉਹਨਾਂ ਦਾ ਸਨਮਾਨ ਹੋ ਗਿਆ। 15 ਅਗਸਤ ਜਿੱਦਣ ਆਜ਼ਾਦੀ ਦਿਹਾੜਾ ਸੀਗਾ, ਲਾਲ ਕਿਲੇ ਦੇ ਲਈ ਉਹਦੇ ਕੋਲ ਸਪੈਸ਼ਲ ਪਾਸ ਸੀਗਾ। ਜਦੋਂ ਉਹ ਜਾਂਦੇ ਆ ਉੱਥੇ ਪਾਸ ਦਿਖਾਉਣ ਲਈ, ਤਾਂ ਉੱਥੇ ਜਿਹੜਾ ਅਧਿਕਾਰੀ ਸੀ ਪੁਲਿਸ ਦਾ, ਉਹ ਉਹਨਾਂ ਨੂੰ ਰੋਕਦਾ ਹੈ। ਉਹ ਕਹਿੰਦਾ ਵੀ ਮੇਰੇ ਕੋਲ ਪਾਸ ਹੈ, ਗੁਰਧਿਆਨ ਸਿੰਘ ਹੋਣੀ ਕਹਿੰਦੇ ਆ, ਉਹ ਕਹਿੰਦੇ ਵੀ ਪਾਸ ਮੈਂ ਕਰਦਾ ਗੱਲ। ਉਹਨੇ ਉੱਪਰਲੇ ਅਧਿਕਾਰੀ ਨਾਲ ਗੱਲ ਕੀਤੀ ਤੇ ਉਹ ਪਾਸ ਚੱਲਿਆ ਨਹੀਂ ਤੇ ਉਹਨੂੰ ਵਾਪਸ ਮੋੜਨਾ ਪੈ ਗਿਆ, ਕਿਉਂਕਿ ਉਹਨੇ ਸ਼੍ਰੀ ਸਾਹਿਬ ਪਹਿਨੀ ਹੋਈ ਸੀ, ਉਹ ਅੰਮ੍ਰਿਤਧਾਰੀ ਸਿੱਖ ਨੇ ਤੇ ਉਹ ਅੰਮ੍ਰਿਤਧਾਰੀ ਸਿੱਖਾਂ ਨੂੰ ਇਹ ਪਹਿਨਣਾ ਹੀ ਚਾਹੀਦਾ ਹੈ। ਤੇ ਗੋਂਗਲੂਆਂ ਤੋਂ ਮਿੱਟੀ ਝਾੜਦਿਆਂ ਹੋਇਆਂ ਬੀਜੇਪੀ ਦੇ ਆਗੂ ਨੇ ਉਸ ਏਸੀਪੀ ਦੀ ਸ਼ਿਕਾਇਤ ਕਰਤੀ ਜੁਆਇੰਟ ਕਮਿਸ਼ਨਰ ਕੋਲ। ਹੁਣ ਜੁਆਇੰਟ ਕਮਿਸ਼ਨਰ ਤੋਂ ਤਾਂ ਪੁੱਛ ਕੇ ਉਹ ਬੰਦਾ ਵਾਪਸ ਭੇਜੇਗਾ। ਜੁਆਇੰਟ ਕਮਿਸ਼ਨਰ ਕੌਣ ਹੁੰਦਾ ਇਹ ਗੱਲਾਂ ਸੁਣਨ ਵਾਲਾ? ਜਾਣੀ ਬੀਜੇਪੀ ਵਾਲੇ ਐਵੇਂ ਨਾ ਕੁਛ ਕਰੀਏ ਨਾ ਕੁਛ ਉਹ ਤੇ ਆਪਣੇ ਤੌਰ ਤੇ ਚੰਗੇ ਬਣਨ ਦੀ ਕੋਸ਼ਿਸ਼। ਕੱਲ੍ਹ ਉਹਨਾਂ ਨੇ ਪਿੰਡ ਦੀ ਜਿਹੜੀ ਹੈ ਉਹ ਗ੍ਰਾਮ ਸਭਾ ਦਾ ਇਜਲਾਸ ਸੱਦਿਆ ਸੀਗਾ। ਪਿੰਡ ਦੀ ਜਿਹੜੀ ਗ੍ਰਾਮ ਸਭਾ ਹੈ, ਉਹ ਪਿੰਡ ਦੀ ਪਾਰਲੀਮੈਂਟ ਹੈ। ਉਹਦੇ 'ਚ ਉਹਨਾਂ ਨੇ ਪੰਜ ਮਤੇ ਪੇਸ਼ ਕੀਤੇ ਹੈ। ਵਧੀਆ ਖੂਬਸੂਰਤ ਗੱਲ ਇਹ ਹੈ ਕਿ ਉਹ ਜਿਹੜੇ ਮਤੇ ਪੇਸ਼ ਕੀਤੇ, ਇੱਕ ਮਤਾ ਜਿਹੜਾ ਹੈ ਉਸ ਪਿੰਡ ਦੇ ਸ਼ਿਵ ਕੁਮਾਰ ਜੀ, ਜਿਹੜੇ ਹਿੰਦੂ ਭਾਈਚਾਰੇ ਚੋਂ ਨੇ ਤੇ ਉਸ ਪਿੰਡ ਦੇ ਵਾਸੀ ਹੈ, ਉਹਨਾਂ ਨੇ ਮਤਾ ਪੇਸ਼ ਕੀਤਾ। ਇੱਕ ਹੋਰ ਮਤਾ ਜਿਹੜਾ ਹੈ ਉਸ ਪਿੰਡ ਦੇ ਇਕਬਾਲ ਹਸਨ, ਜਿਹੜੇ ਪਿੰਡ ਦੇ ਮੁਸਲਮ ਭਾਈਚਾਰੇ ਦੇ ਬਾਸ਼ਿੰਦੇ ਹੈ ਉਸ ਪਿੰਡ ਦੇ, ਉਹਨਾਂ ਨੇ ਪੇਸ਼ ਕੀਤਾ। ਤੇ ਇੱਕ ਮਤਾ ਕੁਲਵਿੰਦਰ ਸਿੰਘ ਨੇ ਪੇਸ਼ ਕੀਤਾ। ਇਸ ਤਰ੍ਹਾਂ ਨਾਲ ਅੱਡ-ਅੱਡ ਬੰਦਿਆਂ ਨੇ ਮਤਾ ਪੇਸ਼ ਕੀਤੇ ਤੇ ਉਹਦੇ ਵਿੱਚ ਮੋਟੀ ਗੱਲ ਇਹ ਕਹੀ ਗਈ ਵੀ ਜਿਹੜੇ ਸਨਮਾਨ ਸਾਨੂੰ ਪਿੰਡ ਨੂੰ ਦਿੱਤਾ ਹੈ, ਸਾਨੂੰ ਇਹ ਮਨਜ਼ੂਰ ਨਹੀਂ, ਇਹ ਸਾਡਾ ਸਨਮਾਨ ਨਹੀਂ, ਸਾਡੀ ਜਿਹੜੀ ਹੈ ਬੇਇੱਜ਼ਤੀ ਹੋਈ ਹੈ ਤੇ ਇਹ ਸਾਡੇ ਧਾਰਮਿਕ ਘੱਟ ਗਿਣਤੀਆਂ ਦੀ ਵੀ ਬੇਇੱਜ਼ਤੀ ਹੈ ਤੇ ਇਹ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਉੱਥੇ ਹਿੰਦੂ ਮੁਸਲਮ ਭਾਈਚਾਰੇ ਦੇ ਲੋਕ ਹੈ, ਉਹਨਾਂ ਨੇ ਵੀ ਕਿਹਾ ਵੀ ਸਾਡਾ ਦੇਸ਼ ਇੱਕ ਗੁਲਦਸਤਾ ਹੈ, ਇਹ ਗੁਲਦਸਤੇ ਦੇ ਵਿੱਚੋਂ ਜੇ ਤੁਸੀਂ ਕੁਝ ਫੁੱਲ ਚੁਗੋਗੇ, ਕੁਝ ਨੂੰ ਛੱਡ ਦਿਓਗੇ, ਇਹ ਬਹੁਤ ਮਾੜੀ ਗੱਲ ਹੋਊਗੀ ਤੇ ਇਹ ਸਿੱਖਾਂ ਸਮੇਤ ਸਾਰੀਆਂ ਧਾਰਮਿਕ ਘੱਟ ਗਿਣਤੀਆਂ ਦੀ ਹੱਕਾਂ ਦੀ ਰਾਖੀ ਹੋਣੀ ਚਾਹੀਦੀ ਹੈ। ਇਹ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਤੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਮਸਲੇ ਦੇ ਉੱਤੇ ਕੁਝ ਵੀ ਨਾ ਕਰਨ ਦੇ ਲਈ ਉਹਨਾਂ ਦੀ ਵੀ ਨਿੰਦਿਆ ਕੀਤੀ ਹੈ ਤੇ ਇਹ ਮਤੇ ਸਰਕਾਰਾਂ ਨੂੰ, ਕੇਂਦਰ ਸਰਕਾਰ ਨੂੰ, ਸੂਬਾ ਸਰਕਾਰ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਭੇਜਣ ਦਾ ਫੈਸਲਾ ਕੀਤਾ ਹੈ। ਅਸੀਂ ਸਮਝਦੇ ਹਾਂ ਵੀ ਭਾਰਤ ਦੇ ਵਿੱਚ ਚਾਹੇ ਕੋਈ ਬੰਦਾ ਕਿੰਨਾ ਵੀ ਥੋੜ੍ਹੀ ਗਿਣਤੀ 'ਚ ਕਿਉਂ ਨਾ ਹੋਵੇ, ਉਹਦੀਆਂ ਵੋਟਾਂ ਚਾਹੇ ਜਿੰਨੀਆਂ ਮਰਜ਼ੀ ਘੱਟ ਹੋਣ, ਉਹਨੂੰ ਆਪਦੇ ਢੰਗ ਨਾਲ ਜੋ ਉਹਨਾਂ ਦੇ ਰੀਤੀ ਰਿਵਾਜ ਨੇ, ਜੋ ਉਹਨਾਂ ਦੀਆਂ ਧਾਰਮਿਕ ਅਕੀਦੇ ਹੈ, ਉਹਨਾਂ ਮੁਤਾਬਕ ਜਿਉਣ ਦਾ, ਖਾਣ ਪਹਿਨਣ ਦਾ, ਤੁਰਨ ਫਿਰਨ ਦਾ ਪੂਰਾ ਅਧਿਕਾਰ ਹੋਣਾ ਚਾਹੀਦਾ ਹੈ। ਤੇ ਇਹ ਇਸ ਦੀ ਜਿਹੜੀ ਘਟਨਾ ਹੈ, ਇਹਦੇ ਤੋਂ ਸਾਨੂੰ ਇੱਕ ਸਬਕ ਲੈਣ ਦੀ ਲੋੜ ਹੈ। ਦੋਸਤੋ, ਅਗਲੀ ਗੱਲ ਇੱਕ ਤੁਹਾਡੇ ਨਾਲ ਸਾਂਝੀ ਇਹ ਕਰ ਲਈਏ ਵੀ ਗੁਜਰਾਤ ਦੇ ਵਿੱਚ 1999 ਚ ਕਾਂਗਰਸ ਦੇ ਇੱਕ ਐਮਐਲਏ ਦਾ ਕਤਲ ਕਰ ਦਿੱਤਾ ਸੀਗਾ ਤੇ ਉਹ ਜਿਹੜਾ ਬੰਦਾ ਸੀ ਏਐਮ ਜਡੇਜਾ, ਉਹਨੂੰ ਟਾਡਾ ਕਾਨੂੰਨ ਦੇ ਤਹਿਤ ਸਜ਼ਾ ਹੋ ਗਈ ਸੀਗੀ ਉਮਰ ਕੈਦ। ਤੇ 2018 ਚ ਆ ਕੇ ਜਡੇਜਾ ਸਾਹਿਬ ਨੂੰ ਮਤਲਬ ਉਹਨੂੰ ਮਾਫੀ ਦੇ ਦਿੱਤੀ, ਸਜ਼ਾ ਮਾਫੀ ਪੁਲਿਸ ਵਾਲਿਆਂ ਨੇ, ਤੇ ਸਰਕਾਰ ਉਸ ਮਾਫੀ ਦੇ ਵਿਰੁੱਧ ਉਹਨੇ ਕੋਈ ਕਾਰਵਾਈ ਹੀ ਨਹੀਂ ਕੀਤੀ ਗੁਜਰਾਤ ਦੀ ਸਰਕਾਰ ਨੇ। ਉਹ ਮਸਲਾ ਜਿਹੜਾ ਹਾਈ ਕੋਰਟ ਚਲਾ ਗਿਆ। ਗੁਜਰਾਤ ਹਾਈ ਕੋਰਟ ਨੇ ਕੱਲ੍ਹ ਇੱਕ ਤਾਂ ਉਹਦੀ ਸਜ਼ਾ ਮਾਫੀ ਕੈਂਸਲ ਕਰਕੇ ਉਹਨੂੰ ਕਿਹਾ ਵੀ ਤੂੰ 18 ਸਤੰਬਰ ਤੱਕ ਜੇਲ੍ਹ 'ਚ ਜਾ, ਦੁਬਾਰਾ ਤੋਂ ਜੇਲ੍ਹ 'ਚ ਬੈਠ, ਤੈਨੂੰ ਕੋਈ ਮਾਫੀ ਨਹੀਂ ਗੀ। ਦੂਜਾ, ਉੱਥੋਂ ਦੀ ਜਿਹੜੀ ਗੁਜਰਾਤ ਦੀ ਬੀਜੇਪੀ ਸਰਕਾਰ ਹੈ, ਉਸ ਨੂੰ ਵੀ ਪੂਰੀਆਂ ਝਾੜਾਂ ਪਾਈਆਂ ਵੀ ਤੁਸੀਂ ਕਿਉਂ ਇਹਦੇ ਨਾਲ ਮਿਲ ਗਏ, ਤੁਸੀਂ ਮਿਲੀ ਭੁਗਤ ਦੇ ਨਾਲ ਇਸ ਤਰ੍ਹਾਂ ਦੇ ਇੱਕ ਮਤਲਬ ਜਿਹੜਾ ਅਪਰਾਧੀ ਹੈ ਉਹਨਾਂ ਦੇ ਨਾਲ ਹੱਕ 'ਚ ਖੜ੍ਹਦੇ ਹੋ। ਸੋ ਇਹ ਇੱਕ ਜਿਹੜੇ ਅੱਜ ਕੱਲ੍ਹ ਮੋਦੀ ਜੀ ਕਹਿ ਰਹੇ ਆ ਵੀ ਇਹ ਅਸੀਂ ਤਾਂ ਅਪਰਾਧੀਆਂ ਵਿਰੁੱਧ ਕਾਨੂੰਨ ਲਿਆ ਰਹੇ ਹਾਂ, ਤੁਸੀਂ ਤਾਂ ਅਪਰਾਧੀਆਂ ਨੂੰ ਬਚਾਉਂਦੇ ਹੋ। ਪਹਿਲਾਂ ਬਿਲਕਿਸ ਬਾਨੋ ਦੇ ਜਿਹੜੇ ਉਹਦੇ ਪਰਿਵਾਰ ਦੇ ਕਾਤਲ ਤੇ ਉਹਨਾਂ ਦੇ ਜਿਹੜੇ ਰੇਪਿਸਟ ਹੈ, ਉਹਨਾਂ ਨੂੰ ਤੁਸੀਂ ਜੇਲ੍ਹਾਂ ਚੋਂ ਬਾਹਰ ਕੱਢਿਆ ਸੀ, ਹੁਣ ਇਹੋ ਜਿਹਾ ਕੱਢਤਾ ਤੇ ਹੁਣ ਇਹ ਨੰਗਾ ਹੋ ਗਿਆ। ਕੱਲ੍ਹ ਹਾਈ ਕੋਰਟ ਨੇ ਉਹਨੂੰ ਕਿਹਾ ਵੀ ਤੂੰ ਅੰਦਰ ਚੱਲ, ਆਪਣੀ ਕਰੀ ਭੁਗਤ। ਤੇ ਦੋਸਤੋ, ਇੱਕ ਲਦਾਖ ਦੇ ਵਿੱਚ ਸਰਕਾਰ ਨੇ 2018 ਦੇ ਵਿੱਚ ਉੱਥੇ ਇੱਕ ਬਦਲਵੀਂ ਜਿਹੜੀ ਨੀਤੀ ਹੈ ਸਿੱਖਣ ਦੀ, ਉਹਦੇ ਲਈ ਇੱਕ ਯੂਨੀਵਰਸਿਟੀ ਨੂੰ ਜਗ੍ਹਾ ਦਿੱਤੀ ਸੀਗੀ ਤੇ ਉਹ ਜਿਹੜੀ ਹੈ ਉਹ ਬਣਾਈ ਸੀ ਆਪਣੇ ਸੋਨਮ ਵਾਂਗਚੁਕ ਜੀ ਨੇ, ਕਿਉਂਕਿ ਸੋਨਮ ਵਾਂਗਚੁਕ ਜੀ ਕੇਂਦਰ ਸਰਕਾਰ ਵਿਰੁੱਧ ਲੜਦੇ ਆ ਵੀ ਸਾਨੂੰ ਛੇਵੀਂ ਸ਼ਡਿਊਲ 'ਚ ਪਾਓ ਤੇ ਸਾਡੀ ਜਿਹੜੀ ਹੈ ਸੂਬੇ ਦਾ ਦਰਜਾ ਬਹਾਲ ਕਰੋ। ਤੇ ਉਹਨਾਂ ਨੇ ਉਹ ਜਿਹੜੀ ਅਲਾਟਮੈਂਟ ਉਹਨਾਂ ਦੇ ਨਾਂ ਕੀਤੀ ਹੋਈ ਸੀ, ਇਹ ਕਹਿ ਕੇ ਰੱਦ ਕਰਤੀ ਵੀ ਇੱਥੇ ਤਾਂ ਕੁਝ ਹੋਇਆ ਹੀ ਨਹੀਂ। ਅੱਜ ਉਹਨਾਂ ਦਾ ਬਿਆਨ ਹੈ, ਸੋਨਮ ਜੀ ਦਾ ਬਿਆਨ, ਕਿ ਵੀ ਅਸੀਂ ਇੱਥੋਂ 400 ਵਿਦਿਆਰਥੀਆਂ ਨੂੰ ਪੜ੍ਹਾ ਚੁੱਕੇ ਹਾਂ ਵੱਖਰੀ ਤਰ੍ਹਾਂ ਨਾਲ, ਬਹੁਤ ਸਾਰੀਆਂ ਬਿਲਡਿੰਗਾਂ ਸਾਡੀਆਂ ਇੱਥੇ ਬਣੀਆਂ ਹੋਈਆਂ ਨੇ, ਸਾਡਾ ਵੱਖਰਾ ਤਰੀਕਾ ਹੈਗਾ ਪੜ੍ਹਨ ਪੜ੍ਹਾਉਣ ਦਾ। ਸੋ ਇਸ ਕਰਕੇ ਇਹ ਨਿਰੀ ਧੱਕੇਸ਼ਾਹੀ ਇਸ ਕਰਕੇ ਹੈ ਕਿ ਅਸੀਂ ਬੋਲਦੇ ਹਾਂ ਸਰਕਾਰ ਵਿਰੁੱਧ, ਇਸ ਕਰਕੇ ਸਾਡੇ ਤੋਂ ਇਹ ਖੋਹੀ ਜਾ ਰਹੀ ਹੈ। ਲੜਾਂਗੇ ਇਸ ਵਿਰੁੱਧ ਵੀ, ਕੋਈ ਗੱਲ ਨਹੀਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।